ਕੋਈ ਹਰਿਆਣੇ ਦੇ ਅਧਿਕਾਰੀ ਪੂਰੀ ਆਏ ਹੋਣਗੇ ਇੱਥੇ ਤੇ ਬੀਜੇਪੀ ਦੇ ਬੰਦੇ ਆਏ ਹੋਣਗੇ ਉਹਨਾਂ ਨੂੰ ਕਹਿ ਦਿਓ ਕਿ ਹੁਣ ਇੱਕ ਅਗਲੀ 21 ਮਈ ਤੱਕ ਸੰਤੰਗ ਨਾ ਕਰਨ ਇਹਨੂੰ ਆਪਦੇ ਹਿਸਾਬ ਨਾਲ ਵਰਤ ਲਿਓ ਇਸ ਹਿਸਾਬ ਨਾਲ ਵਰਤਿਓ ਕਿ ਤੁਸੀਂ ਮਾਰਚ ਚ ਖਤਮ ਕਰਕੇ ਤੁਹਾਨੂੰ ਅਪ੍ਰੈਲ ਮਈ ਚ ਦੁਬਾਰੇ ਵੀ ਮਿਲ ਜਾਵੇ ਵੀ ਅਗਲੀ ਵਾਰ ਫੇਰ ਕੌਣ ਨਹੀਂ ਨਹੀਂ ਪੈਣੀ ਹੁੰਦਾ ਆਪਦੇ ਇਸ ਨਾਲ ਸਾਰਨਾ ਪਊਗਾ ਕਿਉਂਕਿ ਪੰਜਾਬ ਆਪਣੇ ਇਸ ਦਾ ਪਾਣੀ ਆ ਵਰਤਣ ਲੱਗ ਚੋਲ ਸਾਥੋਂ ਚਾਹੀਦੇ ਆ ਪੀ ਡੀ ਐਸ ਵਾਸਤੇ ਕਣਕ ਸਾਥੋਂ ਚਾਹੀਦੀ ਐ ਪੀਡੀਐਸ ਵਾਸਤੇ ਮੱਕੀ ਚਾਹੀਦੀ ਐ ਦਾਣਾ ਚਾਹੀਦਿਆ ਨੇ ਸਰੋਂ ਚਾਹੀਦੀ ਐ ਬਾਜਰਾ ਚਾਹੀਦਾ ਨਰਮਾ ਚਾਹੀਦਾ ਕਪਾਹ ਚਾਹੀਦੀ ਐ ਦੇਸ਼ ਵਾਸਤੇ ਪਾਣੀ ਨਾ ਪਾਣੀ ਦਿਨ ਪਾਣੀ ਨਹੀਂ ਪਾਣੀ ਪਾਣੀ ਅਸੀਂ ਗਮਲਿਆਂ ਚ ਬੀਜੀਏ ਫਿਰ ਕਣਕਾਂ ਕੋਈ ਕੋਈ ਤਾਂ ਮਤਲਬ ਤੱਤ ਵਾਲੀ ਗੱਲ ਕਰ ਲੋ ਯਾਰ ਕਿਹੜੀ ਗੱਲ ਐ ਉਹਨਾਂ ਨੂੰ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੌਣ ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀ ਕੀਮਤ ਹੁੰਦੀ ਹੈ ਔਰ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਹੌਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਉਹਨਾਂ ਨੇ ਕਦੇ ਨੱਕੇ ਤੇ ਕੋਈ ਬਹਿ ਕੇ ਕਦੇ ਨੱਕਾ ਵੱਡਿਆ ਹੋਵੇ ਜਾਂ 15 ਮਿੰਟ ਜਾਂ 20 ਮਿੰਟ ਦੀ ਬਾਰੀ ਹੋਵੇ ਚੱਤੇ ਤੇ ਮਿੰਟ ਤੇ ਜਿਹੜਾ ਮੂਹਰੇ ਆਉਂਦਾ ਹੈ ਜਿਹਨੀਆਂ ਅਗਲਾ ਨੱਕਾ ਵੱਡਣਾ ਹੁੰਦਾ ਨਾਲ ਪਹੀ ਦੇ ਨਾਲ ਗੜਾਸਾ ਲੈ ਕੇ ਆਉਂਦਾ ਉਹ ਵੀ ਇੱਕ ਅੱਧੇ ਮਿੰਟ ਦਾ ਰੌਲਾ ਨਾ ਪੈ ਜਾਈ ਫਿਰ ਉਹ ਇਹਨਾਂ ਨੂੰ ਪਤਾ ਹੀ ਨਹੀਂ ਜਦੋਂ ਇਹ ਕੰਮ ਕੀਤਾ ਈ ਸੁਣ ਮੈਂ ਇੱਕ ਤਰੀਕ ਨੂੰ ਇੱਥੇ ਆਇਆ ਇੱਥੇ ਇਸੇ ਜਗ੍ਹਾ ਤੇ ਅਸੀਂ ਕਹਤਾ ਵੀ ਇੱਥੋਂ ਤਾਂ ਨਹੀਂ ਪਾਣੀ ਮਿਲਣਾ ਆਪਦਾ ਜੇ ਕੋਈ ਇਧਰ ਉਧਰ ਦੀ ਥੋੜਾ ਬੰਦਦਾ ਮੱਤ ਮੁਗਲ ਵੀ ਦਿਲੇ ਇੱਥੋਂ ਲੰਦਿਆ ਅਸੀਂ ਸਾਡੇ ਕੋਲੇ ਨਹੀਂ ਹੈਗਾ ਪਾਣੀ ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕਿਆ ਪ੍ਰਾਣੀਆਂ ਤਾਂ ਛੱਡੋ ਹਜੇ ਵੀ ਇਹਨਾਂ ਨੂੰ 15.06 ਲੱਖ ਕਿਊਸਿਕ ਜਿਹੜਾ ਪਾਣੀ ਸਾਲ ਦਾ ਨਿਰਧਾਰਿਤ ਕੀਤਾ ਸੀ 16.48 ਵਰਤ ਲੈਣਾਂ ਨੇ ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਤੇ ਤੋਂ ਮਤਲਬ 1,42,678 ਕਿਊਸਿਕ ਪਾਣੀ ਵਾਧੂ ਵਰਤ ਕੇ ਫੇਰ ਵੀ ਕਹੀ ਜਾਂਦੇ ਹੋਰ ਦੇ ਔਰ ਪੰਜਾਬ ਨੇ ਕਦੇ ਵੀ ਮੈਂ ਵਿਧਾਨ ਸਭਾ ਕੀ ਦੱਸਿਆ ਸੀ স্পেশাল ਸੈਸ਼ਨ ਬੁਲਾਇਆ ਸੀ ਪੰਜਾਬ ਨੇ ਕਦੇ ਵੀ ਸਾਡੇ ਜੋ ਤਾਂ ਹਾਕਮ ਜਿਹੜੇ ਮੂਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲਓ ਜਾਂ ਕਹਿ ਲਓ ਜਾਂ ਆਪਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ 75 76 70% ਤੋਂ ਵੱਧ ਕਰੇ ਨਹੀਂ ਵਟਿਆ ਇਸ ਵਾਰ ਪਹਿਲੀ ਵਾਰ ਹੋਇਆ ਅਸੀਂ 94% ਨੇ ਪਰਸੈਂਟ ਤੇ ਜਾ ਵੜੇ ਜੀ ਇਸ ਪਾਣੀ ਨੂੰ ਵਰਤਣ ਵਾਸਤੇ ਕਿਉਂਕਿ ਅਸੀਂ ਕੱਸੀਆਂ ਪੁਰਾਣੀਆਂ ਕੱਸੀਆਂ ਚਲਾਣੀਆਂ ਪਾਈਪਾਂ ਪਾ ਲੀਆਂ ਪੁਰਾਣੇ ਰਜਵਾਹੇ ਨਹਿਰਾਂ ਜਿਹੜੀਆਂ ਬੰਦ ਪਈਆਂ ਸੀ ਦਰਖਤ ਸੁੱਕ ਗਏ ਸੀ ਉਹ ਚਲਾਣੀਆਂ ਸੀ ਅਸੀਂ ਆਪਣਾ ਪਾਣੀ ਆ ਵਰਤਣ ਲੱਗੇ ਜਿਹੜਾ ਕਿਦਾ ਹਿੱਸਾ ਵਰਤਿਆ ਆਇਨਾ ਦਿਨਾਂ ਦੇ ਵਿੱਚ ਪਹਿਲਾਂ ਐਵਰੇਜ 230 ਕਿਊਸਿਕ ਪਰ ਜਿਹੜਾ ਉਹ ਵਰਤਿਆ ਜਾਂਦਾ ਸੀ 230 ਕਿਊਸਿਕ ਪਰ ਪਰ 230 ਕਿਊਸਿਕ ਪਰ ਆਵਰ ਇਹਨਾਂ ਦਿਨਾਂ ਚ ਵਰਤਿਆ ਜਾਂਦਾ ਸੀ ਪਹਿਲੀ ਵਾਰ ਹੋਊਗਾ ਕਿ ਅਸੀਂ 3000 ਕਿਊਸਿਕ ਪਰ ਆਉਣ ਵਰਤਾਂਗੇ ਤੁਹਾਨੂੰ ਸਾਡੇ ਕੋਲ ਵਰਤਣ ਵਾਸਤੇ ਜਗ੍ਹਾ ਹੈ ਕਿ ਨਾ ਜੀ 700 ਕਿਲੋਮੀਟਰ ਤੋਂ ਜ਼ਿਆਦਾ ਤਾਂ ਅਸੀਂ ਪਾਈਪ ਲੈਣੀ ਪਾਤੀ 700 ਕਿਲੋ ਪੰਜਾਬ ਦੀ ਕਿਸੇ ਵੀ ਪਾਈਪ ਬਣਾਉਣ ਵਾਲੀ ਸਿਮਿੰਟ ਦੇ ਪਾਈਪ ਬਣਾਉਣ ਵਾਲੀ ਫੈਕਟਰੀ ਜਾ ਕੇ ਦੇਖੋ ਇੱਕ ਪਾਈਪ ਲੱਭ ਗਈ ਸਾਨੂੰ ਦੇ ਦਿਓ ਬਲੈਕ ਚ ਵੇਚਣ ਲੱਗ ਗਈ ਇੱਕ ਵੀ ਫੈਕਟਰੀ ਚ ਕੋਈ ਪਾਈਪ ਹੋਵੇ ਤਾਂ ਦੱਸ ਦਿਓ ਹਰਿਆਣੇ ਦੀ ਕਿਸੇ ਫੈਕਟਰੀ ਚ ਪਾਈਪ ਪਚੀ ਹੋਵੇ ਸਾਨੂੰ ਦੱਸ ਦਿਓ ਬੰਗਲੌਰ ਤੋਂ ਮੰਗਾਉਣੀਆਂ ਪੈ ਰਹੀਆਂ ਪਾਈਪਾਂ ਜੀ ਪਹਿਲੀ ਵਾਰ ਪੰਜਾਬ ਆਪਣੇ ਪਾਣੀ ਨੂੰ ਆਪ ਵਰਤਣ ਲੱਗਿਆ ਔਰ ਮੈਨੂੰ ਕਿਸੇ ਦਾ ਫੋਨ ਆਇਆ ਕਿਉਂਕਿ ਪਿੰਡਾਂ ਵਾਲੇ ਜਿਹੜੀ ਗੱਲ ਕਹਿੰਦੇ ਨੇ ਉਹ ਤੇ ਤੱਤ ਹੁੰਦਾ ਉਹ ਚ ਕੋਈ ਨਾ ਕੋਈ ਤੱਤ ਜਿਹਾ ਹੁੰਦਾ ਕਹਿੰਦਾ ਪੁੱਤ ਆ ਜਉਂਦਾ ਰਹਿ ਤਕਿਉ ਵਰਗਾ ਪਾਣੀ ਹੈ ਇਹ ਕਿਉ ਵਰਗਾ ਸਾਡੀਆਂ ਫਸਲਾਂ ਨੂੰ ਕਿਉ ਵਾਂਗੂ ਲੱਗੂਗਾ ਇਹ ਕਿਉਂਕਿ ਇਹਦੇ ਵਿੱਚ ਮਿਨਰਲਸ ਬਹੁਤ ਨੇ ਇਹ ਚ ਨਾਲ ਮਿੱਟੀ ਵੀ ਜਾਂਦੀ ਹੈ ਉਪਜਾਊ ਉਪਜਾਊ ਸ਼ਕਤੀਬੱਧ ਧਰਤੀ ਦੀ ਜਿਥੱਲੋਂ ਪਾਣੀ ਜਿਹੜਾ ਉਹ ਵਰਤਨਾ ਘਟ ਹੋਊਗਾ हां ਅੱਜ ਦਾ ਦਿਨ ਮੈਂ ਕਹਦੀ 21 ਤਰੀਕ ਨੂੰ ਤੁਹਾਨੂੰ ਵੈਸੀ ਮਿਲ ਜੂ ਤੁਸੀਂ ਕਿਹੜੀ ਫਸਲ ਬੀਜਣੀ ਆ ਜਿਹੜੀ 8 ਦਿਨਾਂ ਚ ਹੋ ਜਾਂਦੀ ਹੈ ਤੁਸੀਂ ਕਿਉਂ ਰੋਲੇ ਨਾ ਜੀ ਮੰਨੇ ਹੀ ਨਹੀਂ ਅਸੀਂ ਕੋਰਟ 'ਚ ਵੀ ਗਏ ਫਿਰ ਕੋਰਟ 'ਚ ਵੀ ਇਹਨਾਂ ਕੋਲੇ ਕੋਈ ਜਵਾਬ ਨਹੀਂ ਹੈਗਾ ਬਸ ਉਹੀ ਜਵਾਬ ਹੈ ਪਹਿਲਾਂ ਤਾਂ ਸਾਨੂੰ ਮਿਲ ਜਾਣਾ ਹੁੰਦਾ ਸੀ ਪਹਿਲਾਂ ਤਾਂ ਕਦੇ ਆਇਆ ਹੁੰਦਾ ਸੀ ਪਹਿਲਾਂ ਵਾਲੇ ਜਵਾਨੇ ਗਏ ਭਾਈ ਹੁਣ ਪਹਿਲਾਂ ਵਾਲਾ ਹੈ ਨਹੀਂ ਹੁਣ ਕੰਮ ਉਹ ਪੁਰਾਣੀਆਂ ਆਦਤਾਂ ਛੱਡੋ ਹੁਣ ਅੱਜ ਤੋਂ 1 ਵਜੇ ਤੋਂ 100 ਵਜੇ ਆਊਗਾ 1 ਵਜੇ ਤੋਂ 100 ਕਿ ਉਸੇ ਤਰ੍ਹਾਂ ਬਾਰ-ਬਾਰ ਹਰਿਆਣੇ ਨੂੰ ਛੱਡਣਾ ਸ਼ੁਰੂ ਕਰ ਦਾਂਗੇ ਉਹਨਾਂ ਦਾ ਹੱਕ ਬਣਦਾ ਅਜੇ ਤੋ ਇਹਨਾਂ ਦਾ 21 ਅਗਲੀ 21 ਮਈ ਤੱਕ ਜਿੰਨਾ ਇਹਨਾਂ ਦਾ ਬਣਦਾ ਉਹਨਾਂ ਕਰਕੇ ਜਿੰਨਾ ਇਹਨਾਂ ਦੀ ਕਪੈਸਿਟੀ ਆ ਪਾਖੜਾ ਦੀ ਉਨੀ ਕਰਕੇ ਅਸੀਂ ਉਹਨੂੰ ਅਰੋਜ ਦੇਵਾਂਗੇ ਪਰ ਮੈਂ ਇੱਕ ਵਾਰੀ ਫੇਰ ਕਹਿਣਾ ਕੋਈ ਹਰਿਆਣੇ ਦੇ ਅਧਿਕਾਰੀ ਕੋਈ ਆਏ ਹੋਣਗੇ ਇੱਥੇ ਜਾਂ ਬੀਜੇਪੀ ਦੇ ਬੰਦੇ ਆਏ ਹੋਣਗੇ ਉਹਨਾਂ ਨੂੰ ਕਹਿ ਦਿਓ ਕਿ ਹੁਣ ਇੱਕ ਅਗਲੀ 21 ਮਈ ਤੱਕ ਸੰਤੰਗ ਨਾ ਕਰਨਾ ਇਨੂੰ ਆਪਦੇ ਹਿਸਾਬ ਨਾਲ ਵਰਤ ਲਿਓ ਇਸ ਹਿਸਾਬ ਨਾਲ ਵਰਤਿਓ ਕਿ ਤੁਸੀਂ ਮਾਰਚ ਚ ਖਤਮ ਕਰਕੇ ਤੁਹਾਨੂੰ ਅਪ੍ਰੈਲ ਮਈ ਚ ਦੁਬਾਰੇ ਵੀ ਮਿਲ ਜਾਵੇ ਵੀ ਅਗਲੀ ਵਾਰ ਫੇਰ ਕੌਣ ਨਹੀਂ ਨਹੀਂ ਭੇਂ ਨਹੀਂ ਹੁੰਦਾ ਆਪਦੇ ਇਸ ਨਾਲ ਹੀ ਸਾਰਨਾ ਪਊਗਾ ਕਿਉਂਕਿ ਪੰਜਾਬ ਆਪਣੇ ਇਸ ਦਾ ਪਾਣੀ ਆ ਵਰਤਣ ਲੱਗ ਗਿਆ ਚੌਲ ਸਾਥੋਂ ਚਾਹੀਦੇ ਆ ਪੀ ਡੀ ਐਸ ਵਾਸਤੇ ਕਣਕ ਸਾਥੋਂ ਚਾਹੀਦੀ ਆ ਪੀ ਡੀ ਐਸ ਵਾਸਤੇ ਮੱਕੀ ਚਾਹੀਦੀ ਆ ਤਾੜਾਂ ਚਾਹੀਦੀਆਂ ਨੇ ਸਰੋਂ ਚਾਹੀਦੀ ਐ बाजरा ਚਾਹੀਦਾ ਨਰਮਾ ਚਾਹੀਦਾ ਕਪਾਹ ਚਾਹੀਦੀ ਐ ਦੇਸ਼ ਵਾਸਤੇ ਪਾਣੀ ਨਾ ਪਾਣੀ ਦਿਨਾ ਪਾਣੀ ਨਹੀਂ ਪਾਣੀ ਪਾਣੀ ਅਸੀਂ ਗਮਲਿਆਂ 'ਚ ਬੀਜੀਏ ਫਿਰ ਉਹ ਕਣਕਾਂ ਕੋਈ ਕੋਈ ਤਾਂ ਮਤਲਬ ਤਾਤਾਲੀ ਗੱਲ ਕਰ ਲੋ ਯਾਰ ਕਿਹੜੀ ਗੱਲ ਆ ਇਹ ਸਾਰੇ ਪਿੰਡਾਂ ਵਾਲੇ ਆਪਾਂ ਜੇ ਪਾਣੀ ਨਹੀਂ ਹੈਗਾ ਫਿਰ ਆਪਾਂ ਕਿਵੇਂ ਬੀਜਾਂਗੇ ਬਰਾਨੀਆਂ ਕਿੱਥੋਂ ਬਿਜਲੀ ਬਰਾਨੀਆਂ ਪਹਿਲਾਂ ਬਰਾਨੀਆਂ ਹੁੰਦੀਆਂ ਸੀ ਤਾਹਾਂ ਦੇਖੀ ਜਾਂਦੇ ਰਹਿੰਦੇ ਸੀ ਵੀ ਜੇ ਮੀਂਹ ਪੈ ਗਿਆ ਟਾਈਮ ਤੇ ਠੀਕ ਹੈ ਨਹੀਂ ਤਾਂ ਨਾ ਸੀ ਉਹਨਾਂ ਕੱਸੀਆਂ ਦਾ ਪਾਣੀ ਵੀ ਮਿਲੂਗਾ ਪਰ ਹਾਂ ਇੱਕ ਮੈਂ ਤੁਹਾਨੂੰ ਗੱਲ ਤੁਹਾਨੂੰ ਵੀ ਕਹਿਣਾ ਬਿਜਲੀ ਵੀ ਮਿਲੂਗੀ ਹੱਥ ਘੰਟੇ ਪਰ ਜਿਹੜੇ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਉਹਨਾਂ ਨੂੰ ਬਿਜਲੀ ਰਾਤ ਨੂੰ ਮਿਲੂ ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ ਨਾਲੇ ਕੱਸੀ ਚਲਾ ਲੈਂਦੇ ਆ ਨਾਲੇ ਉੱਤੋਂ ਮੀਂਹ ਪਈ ਜਾਂਦਾ ਨੂੰ ਮੀਂਹ ਤਾਂ ਮੈਂ ਰੋਕ ਨਹੀਂ ਸਕਦਾ ਤੇ ਕਹਿੰਦੇ ਵੀ ਮੈਂ ਕਿਹਾ ਵੀ ਮੋਟਰ ਵੀ ਚਲਾ ਰੱਖੀਏ ਮੈਂ ਖੜ ਗਿਆ ਕਿੱਦਾਂ ਜਾਂਦਾ ਸੀ ਮੋਟਰ ਵੀ ਚਲਾ ਰੱਖੀਏ ਕੱਸੀ ਦਾ ਪਾਣੀ ਵੀ ਆ कहना पांच बजे तीन बजे वह हो जाएंगे मैं जाके की करना खुंड ते बहना जी कहना जाके लै दस फिर बिजली फिर फिर कसी का पानी देने का की फायदा तो भी, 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 भी उन्नी वरतनी है हां जे दिना तो पानी ना नहीं सरिया कसी वे पानी ना चार क्यारे रह गए तो रात बिजली आओगी वो चला उदो कि चार क्या वास्ती वरतों ना उदा फिर हिसी किताबी बहुत आम मैं इन्या समझ लियो ਪੂਰਾ حساب ਲਾ ਕੇ ਗੱਲ ਕਰੀ ਰਿਆ ਮੈਂ ਬਿਨਾ ਅੰਕੜਿਆਂ ਤੋਂ ਬੋਲਦਾ ਨਹੀਂ ਬੋਲਦਾ ਫਿਰ ਚਾਰ ਕਿਨਾਂ ਵਾਸਤੇ ਵਰਤੋਂਗੇ ਬੱਟਾ ਤਾਂ ਨਹੀਂ ਤੋੜੋਂਗੇ ਆਪਦੀਆਂ ਵੀ ਦਵਾਰੇ ਫੇਰ ਪਾਣੀ ਛੱਡ ਦੇਣੇ ਦਵਾਰੇ ਫੇਰ ਸੋ ਇਸ ਕਰਕੇ ਪਾਣੀ ਵੀ ਬਚੂਗਾ ਬਿਜਲੀ ਵੀ ਬਚੂਗੀ ਬਿਜਲੀ ਵੀ ਆਪਣੀ ਆ ਪਾਣੀ ਵੀ ਆਪਣਾ ਥੱਲੇ ਵਾਲਾ ਸੋ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੰਨਾ ਕਿ BBMP BBMP ਜਿਹੜੀ ਆ ਉਹ ਪੰਜਾਬ ਲਈ ਤਾਂ ਚਿੱਟਾ ਹਾਥੀ ਬਣ ਕੇ ਰਹਿ। ਐਨੇ ਪੈਸੇ ਪੰਜਾਬ ਨੇ ਦੇਤੇ ਐਵੇਂ ਹੀ ਦੇਤੇ। ਜਦੋਂ ਇਹ ਟਾਈਮ ਬਣਦੇ ਸੀ ਨਾ ਪੌਂਗ ਜੀ ਸਕੱਤੇ ਭਾਰ ਕਰਾਉਂਦੇ। ਕਿੰਨੇ 42 ਲੱਖ ਲਿਆ ਸੀ ਇਹਨਾਂ ਨੇ ਆਪ ਤਾਂ। ਨਹੀਂ ਨਹੀਂ ਉਹ ਤਾਂ ਵਿਆਸ ਮੇਤ ਬਣਿਆ ਨਾ। 32 ਕਰੋੜ ਰੁਪਇਆ ਪੰਜਾਬ ਵਾਲੇ ਪਾਸੋਂ ਲੈ ਗਏ ਬਾਕੀ ਕਿਸੇ ਸਟੇਟ ਨਹੀਂ ਪਾਇਆ ਕਹਿੰਦੇ ਇੱਥੇ। ਐਨੇ ਜਿੰਨੇ ਚਿਰ ਚ ਬਣਦੇ ਪੈਸੇ ਤੁਸੀਂ ਦੇ ਦੋ। ਵਾਜਪਾ ਕਰ ਲਾਂਗੇ ਸਾਬ ਕਿਸੇ ਨੇ 32 ਕਰੋੜ ਦਾ ਹਿਸਾਬ ਨਹੀਂ ਕੀਤਾ ਜਨਾਬ ਜੀ ਅੱਜ ਵਿਆਜ ਲਾ ਕੇ 143 ਕਰੋੜ ਰੁਪਇਆ ਬਣਦਾ 143 ਕਰੋੜ ਰੁਪਇਆ ਲਵਾਂਗੇ ਅਸੀਂ ਤਾਂ ਵਿਆਹ ਸਮੇਤ ਲਵਾਂਗੇ ਲਵਾਂਗੇ ਕਿਵੇਂ ਤੁਸੀਂ ਕਹੋਗੇ ਐ ਕਿਵੇਂ ਦੇ ਦਾਂਗੇ ਜਿਹੜੇ ਆਪਾਂ ਦਿਨਿਆਂ ਪਹੁੰਚੋ ਕੱਟ ਲਾਂਗੇ ਵਿਆਹ ਲਓ ਜੀ 143 ਤੇ ਅੱਜ ਅਸੀਂ ਕੱਟ ਲਿਆ ਹallelujah ਨੇ ਨੇ ਤੁਸੀਂ ਪਹਿਲਾਂ ਸਾਡੇ ਦੇਣੇ ਸੀ ਐ ਐ ਕਰਨਾ ਪੂਸਾ ਬੈਨ ਨਾਲ ਆ ਸਾਰਾ ਸ਼ਹਿਰ ਜਿਵੇਂ ਕਹਰ ਜੋਤੁਰ ਸਾਰਾ ਸ਼ਹਿਰ ਦੇਖ ਲੋ ਤੁਸੀਂ ਖੰਡਰ ਬਣਾ ਕੇ ਰੱਖਤਾ ਸਤਲੂ ਸਦਨ ਪਾਖੜਾ ਸਦਨ ਸ਼ਕਤੀ ਸਦਨ ਰਾਵੀ ਸਦਨ ਮੰਗਲ ਸਦਨ ਕਰੇ ਬਤੁੜੇ ਕੋਣ ਰਹਿੰਦਾ ਕਿਤੇ ਅਫਸਰ ਇਹਨਾਂ ਦੇ ਅੱਜ ਫਿਰ ਮੈਂ মিডিਆ ਨੂੰ ਕਹੇ ਨੂੰ ਸਦਨ ਗਿਣ ਕੇ ਜਾਇਓ ਤੁਸੀਂ ਤੇ ਇੱਕ ਅੱਧਾ ਸਦਨ ਵੀ ਜਾਣਦੇ ਹੋਵੋਗੇ ਨਾ ਵੀ ਆ ਲੋਕ ਸਭਾ ਇਹਨੂੰ ਸਦਨ ਕਹਿੰਦੇ ਆ ਅਭਿਧਾਨ ਸਭਾ ਨੂੰ ਸਦਨ ਆ ਇੱਥੇ ਦੇਖਿਓ ਸਦਨ ਕਿੰਨੇ ਨੇ ਤੇ ਉਹਨਾਂ ਦੀ ਹਾਲਤ ਕੀ ਆ ਉਹਨਾਂ ਦੀ ਹਰੇਕ ਸ਼ਹਿਰ ਚ ਸੰਗਰੂਰ ਆ ਬੀਬੀ ਐਮਬੀ ਦਾ ਰੈਸਟੌਰਨ ਪਰ ਹਰੇਕ ਸ਼ਹਿਰ ਚ ਰੈਸਟੌਰਨ ਸਨ ਕਿੰਨੀ ਪ੍ਰਾਪਰਟੀ ਆ ਔਰ ਉਤੋਂ ਪੰਜਾਬ ਤੇ ਕੇਸ ਕਰ ਦਿੰਦੇ ਆ ਪੰਜਾਬ ਦੇ ਵਿਰੁੱਧ ਕੇਸ ਕਰਤਾ ਨਾ ਹਾਈ ਕੋਰਟ ਚ ਹੋਰ ਦੇਖੋ ਪੰਜਾਬ ਦੇ ਵਿਰੁੱਧ ਕੇਸ ਕਰਤਾ ਵੀ ਪਾਣੀ ਅਸੀਂ ਲੈਣਾ ਹੈ ਜੀ ਜਿਹੜਾ ਵਕੀਲ ਕੀਤਾ ਉਹ 60% ਪੈਸੇ ਉਹ ਤੇ ਪੰਜਾਬ ਦੇਊਗਾ ਮੈਂ ਕਹਿੰਦਾ ਅਸੀਂ ਕੋਈ ਨਹੀਂ ਆਪਦੇ ਵਿਰੁੱਧ ਆਪਦੇ ਵਿਰੁੱਧ ਹੀ ਵਕੀਲ ਕਰ ਲਈ ਅਸੀਂ ਆਪ ਤੇ ਮੈਂ ਅਸੀਂ ਨੰਦੇ ਤੁਸੀਂ ਦਿਓ ਜੀ ਚਾ ਚਲੋ ਹਰਿਆਣਾ ਕੇਸ ਕਰਦਾ ਜੇ ਨੂੰ ਮੈਂ ਮੰਨ ਲੰਦਾ ਹਰਿਆਣਾ ਇੱਕ ਪਾਰਟੀ ਐ ਬੀਬੀਐਮਬੀ ਨੇ ਕੇਸ ਕਰਤਾ ਦੱਸੋ ਵੀ ਤੂੰ ਹੀ ਤਾਂ ਸਾਂਝੇ ਹੋ ਤੂੰ ਹੀ ਤਾਂ ਤਿੰਨੇ ਸਟੇਟਾਂ ਦੇ ਸਾਂਝੇ ਹੋ ਹਿਮਾਚਲ ਦੇ ਹਰਿਆਣੇ ਦੇ ਰਾਜਸਥਾਨ ਦੇ ਪੰਜਾਬ ਦੇ 40 ਸ਼ਹਿਰਾਂ ਦੇ ਸਾਂਝੇ ਹੋ ਤੁਸੀਂ ਤਾਂ ਤੂੰ ਹੀ ਤਾਂ ਨਾ ਇੱਕ ਪਾਸੇ ਹੋ ਨਾ ਤੂੰ ਹੀ ਹੋਰ ਦੇਖੋ ਚਲੋ ਮੈਨੂੰ ਇਸ ਗੱਲ ਦਾ ਚਾਅ ਨਹੀਂ ਪਰ ਜੇ ਬੀਬੀਐਮਬੀ ਦਾਫਤਰ ਜਾ ਕੇ ਚੰਡੀਗੜ੍ਹ ਪੱਤਰਕਾਰਾਂ ਸੇ ਬਨ ਨੂੰ ਬੇਨਤੀ ਕਰਨਾ ਬੀਪੀਐਮ ਵੀ ਦਫ਼ਤਰ ਜਾ ਕੇ ਵਧੀ ਹੈਡ ਆਫਿਸ ਇਹਨਾਂ ਨੇ ਉੱਥੇ ਰਹਿਣੇ ਦੇ ਮੁੱਖ ਮੰਤਰੀ ਦੀ ਫੋਟੋ ਲੱਗੀ ਹੋਈ ਹੈ ਰਾਜਸਥਾਨ ਦੇ ਮੁੱਖ ਮੰਤਰੀ ਵੀ ਲੱਗੇ ਪੰਜਾਬ ਦੇ ਮੁੱਖ ਮੰਤਰੀ ਨਹੀਂ ਲੱਗੇ ਲੱਗੱਸ ਇੱਥੇ ਪਤਾ ਲੱਗ ਜਾਂਦਾ ਇਹਨਾਂ ਦਾ ਬੀਜੇਪੀ ਸਪਾਂਸਰਡ ਕੰਮ ਚੱਲ ਰਿਹਾ ਹੈ ਬਸ ਕੀ ਕਰ ਲਿਆ ਫਿਰ 20 ਦਿਨ ਸਾਡਾ ਜੀ ਇੱਥੇ ਆਗੇ ਸੀਗੇ ਖੋਲਣ ਗੇਟ ਮੰਗਾਓ ਫਿਰ ਫਿਰ ਚਲੇਗੇ ਬਾਅਦ ਸੇ ਚੇਅਰਮੈਨ ਆ ਆ ਫਿਰਦਾ ਸੀ ਗੇਟ ਖੋਲਦਾ ਚੇਅਰਮੈਨ ਦਾ ਕੰਮ ਹੁੰਦਾ ਗੇਟ ਖੋਲਣਾ ਚੇਅਰਮੈਨ ਆ ਫਿਰਦਾ ਜਿਹਨੂੰ ਪਿਆਰ ਨਾਲ ਸਮਝਾਇਆ ਮਾਰਾਲ ਤੁਸੀਂ ਪਾਣੀ ਦੇ ਮਾਮਲੇ 'ਚ ਨਾ ਸਾਡੇ ਨਾਲ ਪੰਗੇ ਲਓ ਪਾਣੀ ਪਾਣੀ ਸਾਡੀ ਜੀਵਨ ਰੇਖਾ ਹੈ ਪਾਣੀ ਜਿਹੜਾ ਪੰਜਾਬ ਦੇ ਜ਼ਿੰਦਗੀ ਹੈ ਸਾਡੀ ਸਾਡਾ ਨਾ ਹੀ ਰਹਿ ਗਿਆ ਸੂਬਾ ਦਾ ਪੰਜਾਬ ਉਹ ਸਾਡੇ ਕੋਲ ਕਿਹੜਾ ਹੱਕ ਰਹਿ ਗਿਆ ਹੁਣ ਸুইস ਕਰਕੇ ਮੈਂ ਦੇਖ ਰਿਹਾ ਸੀ ਆਉਂਦੇ ਓਏ ਹਜੇ ਬਹੁਤ ਕਤਾਰਾਂ ਬਣ ਕੇ ਲੋਕ ਆ ਰਹੇ ਜਾਇਦ ਇੱਥੇ ਪਹੁੰਚੋ ਵੀ ਨਾ ਸਕਣ ਪਰ ਕੋਈ ਗੱਲ ਨਹੀਂ ਥੋੜਾ ਘਰੋਂ ਚੱਲਣਾ ਹੀ ਸਾਡੇ ਲਈ ਬਹੁਤ ਹੌਸਲਾ ਫਜਾਈ ਹੋ ਗਿਆ ਕਰੋ ਤੁਸੀਂ ਬਾਹਰ ਕਦਮ ਚੱਕ ਲਿਆ ਤਾਂ ਸਾਡੇ ਲਈ ਬਹੁਤ ਇੰਨੇ ਬਹੁਤ ਹੈ ਕਿ ਤੁਸੀਂ ਚੱਲ ਪੇ ਕਿਸੇ ਮਕਸਦ ਲਈ ਚੱਲ ਪੇ ਵੀ ਨਾਲ ਆਇਆ ਟੂਰਿਜ਼ਮ ਵਾਸਤੇ ਇੰਨਾ ਵਧੀਆ ਸ਼ਹਿਰ ਆ ਇਹ ਹਵਾ ਛੁੱਟ ਹੈ ਹਨਾ ਨੀਲੇ ਰੰਗ ਦਾ ਪਾਣੀ ਆ ਦੇਖੋ ਇਹੀ ਪਾਣੀ ਲੁਧਿਆਣੇ ਤੱਕ ਜਾਂਦੇ ਜਾਂਦੇ ਕਾਲਾ ਹੋ ਜਾਂਦਾ ਜੀ ਜਾਂਦਾ ਤੇ ਤੁਸੀਂ ਸਤਲੁਜ ਆ ਸਤਲੁਜ ਜੀ ਜਾਂਦਾ ਇਹ ਚੋਂ ਸਤ ਸਤ ਲਈ ਉਹ ਫਾਜ਼ਿਲਖਾ ਤੱਕ ਜਾਂਦੇ ਜਾਂਦੇ ਕੀ ਹੋ ਜਾਂਦਾ ਫੈਕਟਰੀਆਂ ਵਾਲੇ ਸਿੱਟੀ ਜਾਂਦੇ ਪਾਣੀ ਆਪਣਾ ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹਾਂ ਹੁਣ ਵੀ ਭਾਈ ਤੁਸੀਂ ਕੈਂਸਰ ਨਾ ਵੰਡੋ ਤੁਸੀਂ ਤੁਹਾਡੇ ਵੀ ਜਵਾਕ ਇੱਥੇ ਨੇ ਜ਼ਰੂਰੀ ਨਹੀਂ ਹੁੰਦਾ ਕਿ ਆਪਦੇ ਘਰੋਂ ਕੂੜਾ ਚੱਕ ਕੇ ਕੰਨ ਦੇ ਪਰਲੇ ਪਾਸੇ ਸਿੜਤਾ ਤੇ ਸਫਾਈ ਹੋ ਗਈ ਤੇ ਗੰਨ ਤਾਂ ਪਰਲੇ ਬਸੇ ਪੈ ਗਿਆ ਬਾਹਣ ਚ ਸੋ ਸਫਾਈ ਤਾਂ ਹੂ ਜਿਹੜਾ ਸਾਡੇ ਸਮਾਜ ਨੂੰ ਸਾਫ਼ ਕਰਾਂਗੇ ਬੀਬੀਐਮਪੀ ਦੇ ਵਿੱਚ ਤੁਸੀਂ ਹੈਰਾਨ ਹੋ ਜੂਗੇ 3000 ਪੋਸਟਾਂ ਖਾਲੀ ਨੇ ਪੰਜਾਬ ਦੀਆਂ 3000 ਪੋਸਟਾਂ ਖਾਲੀ ਪਈਆਂ BBMP ਵਿੱਚ ਪੰਜਾਬ ਦੀਆਂ ਪੰਜਾਬ ਦੀ ਕੋਟੇ ਦੀ ਆਹ ਕੱਲ ਪਰਸ ਸੁਖਵੀਰ ਬਾਦਲ ਕਹੀ ਜਾਂਦਾ ਸੀ BBMP ਵਿੱਚ ਭਰਤੀ ਕਰੋ ਤੁਸੀਂ ਦੀ ਕੀਤੀ ਫਿਰ ਕਿੰਨੇ ਸਾਲ ਰਹੇ ਹੋ ਤੁਸੀਂ ਪਾਣੀ ਆਉਂਦਾ ਰੱਖਾ ਪਤਾ ਨਹੀਂ ਕਿਹੜੇ-ਕਿਹੜੇ ਨਹਿਰਾਂ ਦਾ ਬਾਬਾ ਲੈ ਸਰ ਆਪਦੇ ਖੇਤਾਂ ਨੂੰ ਗੱਡੀ ਫਿਰਦੇ ਹੋ ਤੁਸੀਂ ਕਰ ਲੈਂਦੇ ਪਰ ਪਾਰਟੀ ਪਾਰਟੀ ਕਰਕੇ ਪਤਾ ਨਹੀਂ ਕਿੱਧਰ ਕਰ ਪਾਰਟੀ ਕੀਤੀ ਨਹੀਂ ਹੋਣ ਕਰਾਂ ਕਰਾਂ ਅਸੀਂ ਪੂਰੇ ਕਰਾਂਗੇ ਇਹਨੂੰ ਨਾਲ ਤਾਂ 3000 ਵਕਵਾ ਕਹੋਦੇ ਆ ਤੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਨਾਲੇ ਸਾਡਾ ਸਟੈਂਥ ਸਾਡਾ ਕੋਟਾ ਬਣਦਾ ਜੀ ਉਹ ਸਾਡਾ ਕੋਟਾ ਬਣਦਾ ਪਹਿਲਾਂ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਵੀ ਕੀ ਹੁੰਦਾ ਏ ਪੂ ਹੀ ਵੜਤਾ ਨੱਕਾ ਵੜਤਾ ਲੈ ਜਾਓ ਜੀ ਲੈ ਜਾਓ ਜੀ ਇਧਰੋਂ ਨਹਿਰ ਚੱਕ ਲਿਓ ਜੀ ਦੂਰ ਫੁੱਟ ਨਹਿਰ ਚੱਕ ਲਿਓ ਇਧਰ ਸਾਡੇ ਕੰਨੀ ਕੱਢ ਦਿਓ ਜੀ ਇਧਰ ਪਾਣੀ ਸਾਡੇ ਵਾਲਾ ਆਪ ਦੇ ਕਿਨੂਆਂ ਦੇ ਬਾਗਾਂ ਨੂੰ ਲੁਆਈਂਗੇ ਨੇ ਸਾਡੇ ਬਾਗ ਉਜਾੜੀ ਗਏ ਨੇ ਜੇ ਬਾਗ ਦਾ ਮਾਲੀ ਵੀ ਬੇਈਮਾਨ ਹੋ ਜਾਏ ਫਿਰ ਬਾਗ ਕਿਵੇਂ ਚੱਲੂਗਾ ਬਾਗ ਤਾਂ ਫਿਰ ਉਜੜੂਗਾ ਉਹ ਸੋ ਅੱਜ ਅਸੀਂ ਇਸ ਗੱਲ ਦਾ ਜੇਕਰ ਵੀ ਕਰਨਾ ਕਿ 20 ਦਿਨ ਅਸੀਂ ਕਿਵੇਂ ਕੱਟਿਆ ਇਹ ਜਿਸ ਤਰ੍ਹਾਂ ਹਰਜੋਤ ਬੈਂ ਜਿੰਨ ਅਸਿਆ ਕਦੇ 6:00 ਵਜੇ ਆ ਗਏ ਕਦੇ 7:00 ਵਜੇ ਆ ਗਏ ਸਵੇਰੇ ਸਵੇਰੀ ਮੈਨੂੰ ਫੋਨ ਆ ਜਾਂਦਾ ਸੀ ਮੈਂ ਆਇਂਦਾ ਸੀ ਇੱਥੇ ਫੇਰ ਚਲੇ ਜਾਂਦਾ ਸੀ ਮਨ ਸੱਚੀ ਮੁੱਚੀ ਜਿਵੇਂ ਆਪਾਂ ਕਹਿੰਨੇ ਨੱਕੇ ਤੇ ਖੜ ਕੇ ਰੱਖੀ ਕਰਨ ਵਾਲੀ ਗੱਲ ਹੈ ਕਿਉਂਕਿ ਵਿਧਾਨ ਸਭਾ ਚਲੋ ਆਲ ਪਾਰਟੀ ਮੀਟਿੰਗ ਵੀ ਕਰ ਲਈ ਸਾਰਿਆਂ ਨੇ ਸਾਥ ਦਿੱਤਾ ਵਿਧਾਨ ਸਭਾ ਚ ਵੀ ਹਰੇਕ ਨੇ ਸਾਥ ਦਿੱਤਾ ਠੀਕ ਹੈ ਨਾ ਹੁਣ ਇਹ ਪਾਣੀ ਜਿਹੜਾ ਜਿਹੜਾ ਇਹਨਾਂ ਦਾ ਕੋਟਾ ਬਣਦਾ ਉਹ ਹੁਣ ਦੇਣ ਦੇਣ ਲੱਗ ਜਾਂਗੇ ਅੱਜ 1 ਵਜੇ ਤੋਂ ਸ਼ੁਰੂ ਕਰ ਦਿੱਤਾ ਠੀਕ ਹੈ ਨਾ ਅਸੀਂ ਉਹਦੇ 'ਚ ਕੋਈ ਹੱਕ ਨਹੀਂ ਮਾਰਦੇ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਸਾਂ ਅਜੇ ਤਾਂ ਦੁਸ਼ਮਣ ਨੂੰ ਹੀ ਪਾਣੀ ਪਿਉਣਾ ਹੈ ਹਰ ਇਹਨਾਂ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ ਆ ਰਹਿਣਾ ਸਾਡਾ ਛੋਟਾ ਭਾਈ ਹੈ ਲੋਕਾਂ ਨਾਲ ਕੋਈ ਸਾਡੇ ਸਾਡਾ ਕੋਈ ਰਾਜਨੀਤਿਕ ਤੌਰ ਤੇ ਇਹ ਪੰਗਾ ਲਿਆ ਇਹਨਾਂ ਨੇ ਸਿਰਫ ਪੋਲੀਟੀਕਲੀ ਪੰਗਾ ਲਿਆ ਉਹ ਖੱਟਰ ਸਾਹਿਬ ਬਣਾ ਕੇ ਬਹਿ ਗਏ ਇੱਜ਼ਤ ਦਾ ਸਵਾਲ ਵੀ ਮੈਂ ਪਾਣੀ ਲੈ ਕੇ ਦਿਖਾਉਂਦਾ ਲੈ ਲਿਆ ਫਿਰ ਦੱਸੋ ਆਹ ਵਰਕ ਹੈ ਬਈ ਨਹੀਂ ਤਾਂ ਪਤਾ ਹੀ ਲੱਗਣ ਦੇਣਾ ਤੁਹਾਨੂੰ ਪਹਿਲਾਂ ਕਿਹੜਾ ਪਤਾ ਲੱਗਣ ਦਿੱਤਾ ਦੂਜਿਆਂ ਨੇ ਚੱਲ ਬਈ ਚੱਕਦੇ ਕੁਝ ਨੇ ਇੱਕ ਨੇ ਨਹਿਰ ਦੀ ਐਸਵਾਈਐਲ ਦੀ ਉਹ ਕੀ ਹੁੰਦਾ ਸਰਵੇ ਕਰਨ ਦੀ ਜਾਜ ਦੇਤੀ ਬਦਲੇ ਚ ਗੁੜਗਾਉਂ ਜਮੀਨ ਲੈ ਲਈ ਉੱਥੇ ਹੋਟਲ ਨੇ ਹੁਣ ਦੂਜੇ ਨੇ ਚਾਂਦੀ ਦੀ ਕਹੀਂ ਫੜਾਤੀ ਕਪੂਰੀ ਪਿੰਡ ਚ ਪਟਿਆਲੇ ਕਹਿੰਦੇ ਲਾੜੇ ਟੱਕ ਬਾਅਦ ਉਹ ਹੀ ਪਾਣੀ ਆ ਦੇ ਰੱਖੇ ਬਣ ਗਏ ਉਹਨਾਂ ਨੂੰ ਐ ਲੋਕ ਪਤ ਨਹੀਂ ਭੁੱਲ ਜਾਂਦੇ ਨੇ ਲੋਕ ਬਹੁਤ ਯਾਦ ਰੱਖਦੇ ਨੇ ਲੋਕਾਂ ਦੀ ਯਾਦ ਦੱਸਤੇ ਸ਼ੱਕ ਨਾ ਕਰੋ ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਕਿੰਨੇ ਕ ਪਾਣੀ ਚ ਹੈ ਤੇ ਕੌਣ ਕਿਹਨੇ ਕਿੰਨਾ ਕ ਪਾਣੀ ਵੇਚਿਆ ਕਿਹਨੇ ਕਿੰਨੇ ਕ ਪਾਣੀ ਨੂੰ ਵਰਤਿਆ ਸੋ ਇਸ ਕਰਕੇ ਗਰਮੀ ਦੇ ਬਾਵਜੂਦ ਤੁਸੀਂ ਇੰਨਾ ਭਾਰੀ ਗਿਣਤੀ ਚ ਆਏ ਹੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਮੈਂ ਕਿਹਾ ਸੀ ਹਰਜੋਤ ਨੂੰ